ਮੇਰਾ ਨਾਮ ਮਨਵੀਰ ਕੌਰ।
ਕਿਹੜੀ ਕਲਾਸ ਚੋਂ, ਤੁਹਾਡੇ ਕਿੰਨੇ ਨੰਬਰ ਆਏ?
ਮੈਂ ਰੀਸੈਂਟਲੀ ਪਲੱਸ ਟੂ ਪਾਸ ਕੀਤੀ ਆ ਤੇ ਅੱਜ ਰਿਜ਼ਲਟ ਆਇਆ, ਜਿਸ 'ਚ ਮੇਰੇ ਨੜਿੰਨਵੇਂ ਪੁਆਇੰਟ ਛੇ ਜ਼ੀਰੋ ਪਰਸੈਂਟ ਆਏ ਆ ਤੇ ਮੈਂ Punjab 'ਚੋਂ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ।
ਜਦੋਂ ਰਿਜ਼ਲਟ ਆਇਆ ਅ, ਕਿੰਨੀ ਖੁਸ਼ੀ ਹੋਈ, ਕੀ ਮੂਮੈਂਟ ਸੀ ਉਦੋਂ?
ਕਾਫੀ ਅਨਬਲੀਵੇਬਲ ਸੀਗਾ ਤੇ ਕਾਫੀ ਖੁਸ਼ੀ ਮਹਿਸੂਸ ਹੋਈ।
ਕਿੰਨੀ ਮਿਹਨਤ ਕੀਤੀ ਤੁਸੀਂ?
ਮਿਹਨਤ ਕਿੰਨੀ ਕੀਤੀ?
ਅਮ, ਮੈਂ ਸਕੂਲ ਟਾਈਮਿੰਗ ਤੋਂ ਇਲਾਵਾ ਸੱਤ ਤੋਂ ਅੱਠ ਘੰਟੇ ਪੜ੍ਹਦੀ ਸੀਗੀ।
ਅ, ਜਦੋਂ ਅ, ਮਿਹਨਤ ਕਰਦੇ ਸੀਗੇ, ਮਾਤਾ ਪਿਤਾ ਦੀ ਪੂਰੀ ਸਪੋਰਟ ਹੈਗੀ ਸੀ ਤੁਹਾਨੂੰ?
ਬਿਲਕੁਲ, ਮੇਰੇ ਪੇਰੈਂਟਸ ਕਾਫੀ ਸਪੋਰਟਿਵ ਰਹੇ ਨੇ ਤੇ ਉਹਨਾਂ ਨੇ ਕਦੇ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ।
ਹਾਂਜੀ ਹਾਂਜੀ
ਤੋਂ ਸ਼ੁਰੂ
ਹਾਂ ਹਾਂਜੀ ਹਾਂਜੀ
ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ ਅੱਗੇ?
ਮੈਂ ਮੈਡੀਕਲ ਫੀਲਡ 'ਚ ਅੱਗੇ ਜਾਣਾ ਚਾਹੂੰਗੀ।
ਹਾਂਜੀ ਹਾਂ, ਸਕੂਲ 'ਚ ਹੀ ਹੈ ਜੀ।
ਕੀ ਸੁਪਨਾ ਦੇਖਿਆ ਹੈਗਾ?
ਅ, ਸੁਪਨਾ ਇਹੀ ਆ ਕਿ ਮੈਂ ਅ, ਕੁਝ ਜ਼ਿੰਦਗੀ 'ਚ ਅਜਿਹਾ ਕਰਾਂ ਜਿਹਦੇ ਨਾਲ ਫਿਰ ਤੋਂ ਸਾਰੇ ਮੇਰੇ ਪ੍ਰਾਊਡ ਫੀਲ ਕਰਨ।
ਹੈਗੇ ਆ ਜੀ, ਆ ਜਾਓ ਕੋਈ ਨਹੀਂ, ਅੱਧਾ ਪੌਣਾ ਘੰਟਾ, ਘੰਟੇ ਤੱਕ ਬਸ ਘੰਟਾ
ਹੋਰਾਂ ਬੱਚਿਆਂ ਨੂੰ ਕੀ ਅਪੀਲ ਕਰਨਾ?
ਇਹੀ ਕਿ ਜਿਹੜਾ ਏਮ ਚੂਜ਼ ਕਰਦੇ ਆ, ਉਹਦੇ ਲਈ ਕੌਨਫੀਡੈਂਟ ਰਹੋ ਤੇ ਮਿਹਨਤ ਕਰਦੇ ਰਹੋ।
ਤਾਂ ਹੋਣਾ।
ਪਤਾ ਕਿੰਨੀ ਖੁਸ਼ੀ ਹੋ ਰਹੀ ਹੈ ਬੇਟੀ ਦਾ ਰਿਜ਼ਲਟ ਦੇਖ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਅਸੀਂ ਦੱਸ ਨਹੀਂ ਸਕਦੇ।
ਕਿੰਨੀ ਮਿਹਨਤ ਕਰਦੀ ਸੀ ਇਹ?
ਬਹੁਤ ਮਿਹਨਤ ਕਰਦਾ ਜੀ ਸਾਡਾ ਬੱਚਾ।
ਕਿੰਨੇ ਘੰਟੇ ਪੜ੍ਹਦੀ ਹੈਗੀ ਸੀਗੀ ਇਹ? ਜਦੋਂ ਪੜ੍ਹਾਈ ਕਰਦੀ ਹੈਗੀ ਸੀਗੀ, ਕੋਈ ਚਿੰਤਾ ਤਾਂ ਨਹੀਂ ਹੁੰਦੀ ਸੀਗੀ, ਟੈਨਸ਼ਨ ਤਾਂ ਨਹੀਂ?
ਨਹੀਂ, ਬਿਲਕੁਲ ਨਹੀਂ।
ਅੱਗੇ ਕੀ ਸੁਪਨਾ ਬੇਟੀ ਦਾ?
ਇਹ ਅੱਗੇ ਮੈਡੀਕਲ ਲਾਈਨ 'ਚ ਅੱਗੇ ਜਾਣਾ ਚਾਹੁੰਦੀ ਹੈ, ਨੀਟ ਦਾ ਇੰਜਾਮ ਦਿੱਤਾ ਹੋਇਆ ਇਹਨੇ।
ਹੂੰ। ਤਾਂ ਤੁਹਾਡੀ ਕਿੰਨੀ ਕੁ ਸਪੋਰਟ ਆ ਬੇਟੀ
ਸਾਡੀ ਤਾਂ ਬਹੁਤ ਸਪੋਰਟ ਆ ਵੀ ਤੂੰ ਅੱਗੇ ਪੜ੍ਹ ਲੈ ਬਸ ਵੀ।
ਨੂੰ? ਹੂੰ। ਤਾਂ ਹੁਣ ਕਿੰਨੀਆਂ ਕੁ ਹੂੰ, ਕਿੰਨੀਆਂ ਕੁ ਵਧਾਈਆਂ ਜਿਹੜੀਆਂ ਪਿੰਡ 'ਚ ਮਿਲ ਗਈਆਂ?
ਅਸੀਂ ਤਾਂ ਇਹੀ ਕਹਿੰਦੇ ਆ। ਬਹੁਤ। ਇਹ ਫੋਨ ਤੇ ਹਜੇ ਪਤਾ ਨਹੀਂ ਨਾ ਲੱਗਾ ਕਿਸੇ ਨੂੰ, ਬਾਕੀ ਜਿਨ੍ਹਾਂ ਨੂੰ ਪਤਾ ਲੱਗੀ ਜਾਂਦਾ ਫੋਨ ਤੇ ਵਧਾਈ ਬਹੁਤ ਆਈ ਜਾਂਦੀ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ ਜੀ।
ਕਿਵੇਂ ਦਾ ਲੱਗ ਰਿਹਾ ਕਿ ਜਦੋਂ ਬੇਟੀ ਦਾ ਰਿਜ਼ਲਟ ਆਇਆ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੈ ਜੀ।
ਕੀ ਬੇਟੀ ਦਾ ਸੁਪਨਾ ਕੀ ਹੈ ਅੱਗੇ?
ਡਾਕਟਰੀ ਲਾਈਨ 'ਚ ਜਾਣਾ ਚਾਹੁੰਦੇ ਜੀ ਬੱਚੇ।
ਅਹ ਕਿਵੇਂ ਦੇਖਦੇ ਹੋ ਕਿ ਜਦੋਂ ਬੇਟੀ ਦਾ ਸੁਪਨਾ ਅੱਜ ਜਦੋਂ ਪਲੱਸ ਟੂ ਦਾ ਰਿਜ਼ਲਟ ਆਇਆ, ਉਹ ਉਹਨੇ ਸੈਕਿੰਡ ਆਈ ਪੋਜੀਸ਼ਨ, ਤਾਂ ਉਹ ਮਨ ਦੇ ਵਿੱਚ ਕੀ ਆਇਆ ਸੀਗਾ?
ਬਹੁਤ ਖੁਸ਼ੀ ਹੈ ਜੀ, ਵਧੀਆ ਬੱਚੇ ਨੇ ਟੌਪ ਕੀਤਾ ਜੀ।
ਅਹ ਕਾਫੀ ਪੜ੍ਹਾਈ ਕਰਦੀ ਸੀਗੀ ਘਰੇ?
ਹਾਂਜੀ, ਬਹੁਤ ਪੜ੍ਹਾਈ 'ਚ ਬਹੁਤ।
ਮੇਰਾ ਨਾਮ ਮਨਵੀਰ ਕੌਰ।
ਕਿਹੜੀ ਕਲਾਸ ਚੋਂ, ਤੁਹਾਡੇ ਕਿੰਨੇ ਨੰਬਰ ਆਏ?
ਮੈਂ ਰੀਸੈਂਟਲੀ ਪਲੱਸ ਟੂ ਪਾਸ ਕੀਤੀ ਆ ਤੇ ਅੱਜ ਰਿਜ਼ਲਟ ਆਇਆ, ਜਿਸ 'ਚ ਮੇਰੇ ਨੜਿੰਨਵੇਂ ਪੁਆਇੰਟ ਛੇ ਜ਼ੀਰੋ ਪਰਸੈਂਟ ਆਏ ਆ ਤੇ ਮੈਂ Punjab 'ਚੋਂ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ।
ਜਦੋਂ ਰਿਜ਼ਲਟ ਆਇਆ ਅਹ ਕਿੰਨੀ ਖੁਸ਼ੀ ਹੋਈ, ਕੀ ਮੂਮੈਂਟ ਸੀ ਉਦੋਂ?
ਕਾਫੀ ਅਨਬਲੀਵੇਬਲ ਸੀਗਾ ਤੇ ਕਾਫੀ ਖੁਸ਼ੀ ਮਹਿਸੂਸ ਹੋਈ।
ਕਿੰਨੀ ਮਿਹਨਤ ਕੀਤੀ ਤੁਸੀਂ?
ਮਿਹਨਤ ਕਿੰਨੀ ਕੀਤੀ?
ਅਮ, ਮੈਂ ਸਕੂਲ ਟਾਈਮਿੰਗ ਤੋਂ ਇਲਾਵਾ ਸੱਤ ਤੋਂ ਅੱਠ ਘੰਟੇ ਪੜ੍ਹਦੀ ਸੀਗੀ।
ਅਹ ਜਦੋਂ ਅਹ ਮਿਹਨਤ ਕਰਦੇ ਸੀਗੇ, ਮਾਤਾ ਪਿਤਾ ਦੀ ਪੂਰੀ ਸਪੋਰਟ ਹੈਗੀ ਸੀ ਤੁਹਾਨੂੰ?
ਬਿਲਕੁਲ, ਮੇਰੇ ਪੇਰੈਂਟਸ ਕਾਫੀ ਸਪੋਰਟਿਵ ਰਹੇ ਨੇ ਤੇ ਉਹਨਾਂ ਨੇ ਕਦੇ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ।
ਹਾਂਜੀ ਹਾਂਜੀ
ਤੋਂ ਸ਼ੁਰੂ
ਹਾਂ ਹਾਂਜੀ ਹਾਂਜੀ
ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ ਅੱਗੇ?
ਮੈਂ ਮੈਡੀਕਲ ਫੀਲਡ 'ਚ ਅੱਗੇ ਜਾਣਾ ਚਾਹੂੰਗੀ।
ਹਾਂਜੀ ਹਾਂ, ਸਕੂਲ 'ਚ ਹੀ ਹੈ ਜੀ।
ਕੀ ਸੁਪਨਾ ਦੇਖਿਆ ਹੈਗਾ?
ਅ, ਸੁਪਨਾ ਇਹੀ ਆ ਕਿ ਮੈਂ ਅ, ਕੁਝ ਜ਼ਿੰਦਗੀ 'ਚ ਅਜਿਹਾ ਕਰਾਂ ਜਿਹਦੇ ਨਾਲ ਫਿਰ ਤੋਂ ਸਾਰੇ ਮੇਰੇ ਪ੍ਰਾਊਡ ਫੀਲ ਕਰਨ।
ਹੋਰਾਂ ਬੱਚਿਆਂ ਨੂੰ ਕੀ ਅਪੀਲ ਕਰਨਾ?
ਇਹੀ ਕਿ ਜਿਹੜਾ ਏਮ ਚੂਜ਼ ਕਰਦੇ ਆ, ਉਹਦੇ ਲਈ ਕੌਨਫੀਡੈਂਟ ਰਹੋ ਤੇ ਮਿਹਨਤ ਕਰਦੇ ਰਹੋ।
ਮਾਤਾ ਜੀ, ਕਿੰਨੀ ਖੁਸ਼ੀ ਹੋ ਰਹੀ ਹੈ ਬੇਟੀ ਦਾ ਰਿਜ਼ਲਟ ਦੇਖ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਅਸੀਂ ਦੱਸ ਨਹੀਂ ਸਕਦੇ।
ਕਿੰਨੀ ਮਿਹਨਤ ਕਰਦੀ ਸੀ ਇਹ?
ਬਹੁਤ ਮਿਹਨਤ ਕਰਦਾ ਜੀ ਸਾਡਾ ਬੱਚਾ।
ਕਿੰਨੇ ਘੰਟੇ ਪੜ੍ਹਦੀ ਹੈਗੀ ਸੀਗੀ ਇਹ? ਜਦੋਂ ਪੜ੍ਹਾਈ ਕਰਦੀ ਹੈਗੀ ਸੀਗੀ, ਕੋਈ ਚਿੰਤਾ ਤਾਂ ਨਹੀਂ ਹੁੰਦੀ ਸੀਗੀ, ਟੈਨਸ਼ਨ ਤਾਂ ਨਹੀਂ?
ਨਹੀਂ, ਬਿਲਕੁਲ ਨਹੀਂ।
ਅੱਗੇ ਕੀ ਸੁਪਨਾ ਬੇਟੀ ਦਾ?
ਇਹ ਅੱਗੇ ਮੈਡੀਕਲ ਲਾਈਨ 'ਚ ਅੱਗੇ ਜਾਣਾ ਚਾਹੁੰਦੀ ਹੈ, ਨੀਟ ਦਾ ਇੰਜਾਮ ਦਿੱਤਾ ਹੋਇਆ ਇਹਨੇ।
ਹੂੰ। ਤਾਂ ਤੁਹਾਡੀ ਕਿੰਨੀ ਕੁ ਸਪੋਰਟ ਆ ਬੇਟੀ
ਸਾਡੀ ਤਾਂ ਬਹੁਤ ਸਪੋਰਟ ਆ ਵੀ ਤੂੰ ਅੱਗੇ ਪੜ੍ਹ ਲਾ ਬਸ ਵੀ।
ਨੂੰ? ਹੂੰ। ਤਾਂ ਹੁਣ ਕਿੰਨੀਆਂ ਕੁ ਹੂੰ, ਕਿੰਨੀਆਂ ਕੁ ਵਧਾਈਆਂ ਜਿਹੜੀਆਂ ਪਿੰਡ 'ਚ ਮਿਲ ਗਈਆਂ?
ਅਸੀਂ ਤਾਂ ਇਹੀ ਕਹਿੰਦੇ ਆ। ਬਹੁਤ। ਇਹ ਫੋਨ ਤੇ ਹਜੇ ਪਤਾ ਨਹੀਂ ਨਾ ਲੱਗਾ ਕਿਸੇ ਨੂੰ, ਬਾਕੀ ਜਿਨ੍ਹਾਂ ਨੂੰ ਪਤਾ ਲੱਗੀ ਜਾਂਦਾ ਫੋਨ ਤੇ ਵਧਾਈ ਬਹੁਤ ਆਈ ਜਾਂਦੀ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ ਜੀ।
ਕਿਵੇਂ ਦਾ ਲੱਗ ਰਿਹਾ ਕਿ ਜਦੋਂ ਬੇਟੀ ਦਾ ਰਿਜ਼ਲਟ ਆਇਆ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੈ ਜੀ।
ਕੀ ਬੇਟੀ ਦਾ ਸੁਪਨਾ ਕੀ ਹੈ ਅੱਗੇ?
ਡਾਕਟਰੀ ਲਾਈਨ 'ਚ ਜਾਣਾ ਚਾਹੁੰਦੇ ਜੀ ਬੱਚੇ।
ਅ ਕਿਵੇਂ ਦੇਖਦੇ ਹੋ ਕਿ ਜਦੋਂ ਬੇਟੀ ਦਾ ਸੁਪਨਾ ਅੱਜ ਜਦੋਂ ਪਲੱਸ ਟੂ ਦਾ ਰਿਜ਼ਲਟ ਆਇਆ, ਉਹ ਉਹਨੇ ਸੈਕਿੰਡ ਆਈ ਪੋਜੀਸ਼ਨ, ਤਾਂ ਉਹ ਮਨ ਦੇ ਵਿੱਚ ਕੀ ਆਇਆ ਸੀਗਾ?
ਬਹੁਤ ਖੁਸ਼ੀ ਹੈ ਜੀ, ਵਧੀਆ ਬੱਚੇ ਨੇ ਟੌਪ ਕੀਤਾ ਜੀ।
ਅਹ ਕਾਫੀ ਪੜ੍ਹਾਈ ਕਰਦੀ ਸੀਗੀ ਘਰੇ?
ਹਾਂਜੀ, ਬਹੁਤ ਪੜ੍ਹਾਈ 'ਚ ਬਹੁਤ।